ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ ਚੰਡੀਗੜ੍ਹ ਦੇ ਚੇਅਰਮੈਨ ਸਰਦਾਰ ਜਸਵੰਤ ਸਿੰਘ DDPO ਸਾਹਿਬ, ਡਿਸਟ੍ਰਿਕਟ ਤਰਨਤਾਰਨ, ਪੱਟੀ ਸ਼ਹਿਰ ਵਿਖੇ 4 ਤਰੀਕ, ਚੌਥਾ ਮਹੀਨਾ ਤੇ 28 ਤਰੀਕ ਨੂੰ ਚੇਅਰਮੈਨ ਸਾਹਿਬ ਦੀ ਪੱਟੀ ਗੁਰਦੁਆਰਾ ਬੀਬੀ ਰਜਨੀ ਵਿਖੇ ਮੀਟਿੰਗ ਵਾ, ਜੋ ਜ਼ਿਲ੍ਹੇ ਦੀ ਮੀਟਿੰਗ ਰੱਖੀ ਗਈ ਆ ਰੇਲਵੇ ਸਟੇਸ਼ਨ ਦੇ ਸਾਹਮਣੇ। ਮੀਟਿੰਗ ਦਾ ਏਜੰਡਾ ਵਾ ਜੋ ਆਪਾਂ ਅੰਮ੍ਰਿਤਸਰ ਬੁੰਗੇ ਦਾ ਕੇਸ ਲੜ ਰਹੇ ਹਾਂ, ਕੇਸ ਆਪਾਂ ਜਿੱਤ ਚੁੱਕੇ ਹਾਂ, ਪਰ ਆਪਾਂ ਨੂੰ ਅਜੇ ਕਬਜ਼ਾ ਨਹੀਂ ਮਿਲ ਰਿਹਾ ਤੇ ਇਕੱਤਰ ਹੋਈਏ ਤੇ ਕਬਜ਼ਾ ਲਈਏ। ਤੇ ਸਾਧ ਸੰਗਤ ਜੀ, ਤਰਨਤਾਰਨ ਵਾਲਾ ਬੁੰਗਾ ਟਰੱਸਟ ਦੇ ਕਬਜ਼ੇ ਵਿੱਚ ਵਾ ਤੇ ਹੋਰ 12.5% ਦਾ ਕੇਸ ਜੋ ਟਰੱਸਟ ਲੜ ਰਿਹਾ ਵਾ, ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਵੇ। ਅਨੰਦਪੁਰ ਸਾਹਿਬ ਸ਼ਹੀਦ ਬਾਬਾ ਜੀਵਨ ਸਿੰਘ ਜੀਆਂ ਦਾ ਜੋ 7 ਕਨਾਲਾਂ ਦੇ ਵਿੱਚ ਦਰਬਾਰ ਬਣ ਰਿਹਾ ਵਾ, ਉਹਦੇ ਵਿੱਚ ਗੁਰਦੁਆਰਾ ਸੀਸ ਮਾਰਗ, ਵਿੱਦਿਆ ਭਵਨ ਤੇ ਸਰਾਂ ਬਣਨੀ ਆ 10 ਮੰਜ਼ਲਾਂ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਇਸ ਨੂੰ ਆਪਾਂ ਸਫਲਤਾਪੂਰਵਕ ਬਣਾ ਸਕੀਏ। ਤੇ ਹੋਰ ਬਾਬਾ ਜੀਵਨ ਸਿੰਘ ਜੀ ਦੇ ਜੋ ਇਤਿਹਾਸ ਬਾਰੇ, ਆਪਣੀ ਚੜ੍ਹਦੀ ਕਲਾ ਵਾਸਤੇ, ਰੰਗਰੇਟਿਆਂ ਦੀ ਆਨ ਤੇ ਸ਼ਾਨ ਨੂੰ ਉੱਚਾ ਕਰਨ ਵਾਸਤੇ ਇਹ ਸਾਹਮਣੇ ਆਪਾਂ ਨੂੰ ਜੋ ਦੀਵਾਨ ਹਾਲ ਦਿਖ ਰਿਹਾ ਵਾ ਬੀਬੀ ਰਜਨੀ ਜੀ ਦਾ, ਇਸ ਦੇ ਵਿੱਚ 28 ਤਰੀਕ ਨੂੰ ਮੀਟਿੰਗ ਵਾ। ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਆਪਣੇ ਜੋ ਵਿਸਰੇ ਹੋਏ ਹੱਕ ਆ, ਆਪਾਂ ਉਹ ਲੈ ਸਕੀਏ। ਜਿੰਨਾ ਚਿਰ ਆਪਾਂ ਇਕੱਤਰ ਨਾ ਹੋਏ, ਜਿੰਨਾ ਚਿਰ ਆਪਾਂ ਇੱਕ ਮੁੱਠ ਨਾ ਹੋਏ, ਓਨਾ ਚਿਰ ਸੰਗਤ ਜੀ ਆਪਣੀ ਕੋਈ ਵੀ ਬੁੱਕਤ ਨਹੀਂ ਆ, ਕੋਈ ਵੀ ਵਜ਼ਾਰਤ ਨਹੀਂ ਆ। ਸਰਦਾਰ ਜਸਵੰਤ ਸਿੰਘ ਹੋਣਾਂ ਨੇ ਬਾਬਾ ਜੀਆਂ ਦਾ ਇਤਿਹਾਸ ਲੱਭ ਕੇ, ਲਿਖ ਕੇ, ਫ੍ਰੀ ਵੰਡ ਕੇ ਤੇ ਆਪਾਂ ਨੂੰ, ਸੁੱਤੀ ਹੋਈ ਕੌਮ ਨੂੰ ਇੱਕ ਹਲੂਣਾ ਦਿੱਤਾ ਵਾ। ਤੇ ਆਪਾਂ ਸਰਦਾਰ ਜਸਵੰਤ ਸਿੰਘ ਜੀ ਹੋਣਾਂ ਦਾ ਵੱਧ ਚੜ੍ਹ ਕੇ ਸਾਥ ਦਈਏ। ਤੇ ਜੇ ਆਪਣੇ ਕੋਲੋਂ ਹੁਣ ਇਹ ਸਮਾਂ ਵਿਸਰ ਗਿਆ ਤੇ ਜਿਵੇਂ ਆਪਾਂ ਆਪਣੇ ਵਡੇਰਿਆਂ ਨੂੰ ਪਹਿਲਾਂ ਕੋਸਦੇ ਆਉਂਦੇ ਹਾਂ ਕਿ ਸਾਡੇ ਵੱਡਿਆਂ ਨੇ ਕੀ ਕੀਤਾ ਵਾ, ਇਸੇ ਤਰ੍ਹਾਂ ਹੀ ਆਉਣ ਵਾਲੀ ਪੀੜ੍ਹੀ ਆਪਾਂ ਨੂੰ ਕੋਸੂਗੀ ਕਿ ਸਾਡੇ ਵੱਡ ਵਡੇਰੇ ਕੀ ਕਰਕੇ ਗਏ ਆ। ਸਾਧ ਸੰਗਤ ਜੀ, ਹੁਣ ਆਪਣੇ ਕੋਲ ਸਮਾਂ ਵਾ, ਇਹ ਮੌਕਾ ਵਾ, ਇਹਨੂੰ ਆਪਾਂ ਨਾ ਗਵਾਈਏ ਤੇ ਵੱਧ ਚੜ੍ਹ ਕੇ ਆਪਾਂ ਭਾਈ ਸਾਹਿਬ ਹੋਣਾਂ ਦਾ ਸਾਥ ਦਈਏ। 28 ਤਰੀਕ ਨੂੰ ਆਪੋ ਆਪਣੇ ਨਗਰਾਂ ਦੇ ਵਿੱਚੋਂ ਵੱਧ ਚੜ੍ਹ ਕੇ ਸੰਗਤ ਲੈ ਕੇ ਆਓ ਤੇ ਆਪਾਂ ਇਹ ਕਾਨਫਰੰਸ ਦੇ ਵਿੱਚ ਵੱਧ ਚੜ੍ਹ ਕੇ ਵਿਚਾਰਾਂ ਕਰ ਸਕੀਏ ਤੇ ਆਪਣੇ ਹੱਕ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।